ਵੇਖੋ, ਬਦਲਾਅ ਹੈ ਸਰਕਾਰ ਦਾ, ਹਰੇਕ ਜਗ੍ਹਾ ਤੇ ਬਦਲਾਅ ਆਪਾਂ ਨੂੰ ਮਿਲੂਗਾ ਦੇਖਣ ਨੂੰ। ਇਹ ਹੁਣ ਮਿੰਟ ਤੋਂ ਜਗ੍ਹਾ ਵੀ ਬਦਲੀ ਗਈ ਤੇ ਬਦਲਾਅ ਵੀ ਹੈ। ਅਜੇ ਉਹ ਅਸੀਂ ਦੇਖਦੇ ਹਾਂ ਗਰਾਊਂਡ ਲੈਵਲ ਤੇ ਵੀ ਕੀ ਕੁਛ ਹੈ। ਸਰਕਾਰ ਨੇ ਅਚਾਨਕ ਜਿਹੜਾ ਪ੍ਰਸ਼ਾਸਨ ਤੇ ਉਹਨਾਂ ਦਾ ਪ੍ਰੈਸ਼ਰ ਹੈ ਜਾਂ ਪ੍ਰਸ਼ਾਸਨ ਹੀ ਨਹੀਂ ਕਰਾਉਣ ਦਿੰਦਾ, ਮੇਰੇ ਕੋਲੇ ਪੱਕੀ ਜਾਣਕਾਰੀ ਨਹੀਂ ਹੈਗੀ ਹੈ। ਅਸੀਂ ਇਹ ਕਿਹਾ ਵੀ ਜੇ ਕਿਸੇ ਦਾ ਪਹਿਲਾਂ ਬੁੱਕ ਹੈ ਜਾਂ ਕੋਈ ਪ੍ਰੋਗਰਾਮ ਹੈਗਾ, ਉਹ ਠੀਕ ਹੈ, ਅਸੀਂ ਅੱਗੇ ਪਿੱਛੇ ਕਰ ਲੈਂਦੇ ਹਾਂ। ਸਾਡੀ ਘੰਟਾ ਕੁ ਪਹਿਲਾਂ ਵੀ ਗੱਲ ਚੱਲੀ ਸੀਗੀ ਬਈ ਸਾਡੇ ਲਗਭਗ ਤਾਂ ਅਸੀਂ 3 ਵਜੇ ਦਾ ਟਾਈਮ ਦਿੱਤਾ ਪਿਆ ਸੀਗਾ ਵੀ 3 ਵਜੇ ਅਸੀਂ।
ਕਾਰਨ ਕੀ ਦੱਸ ਰਹੇ ਨੇ ਇਸ ਵਿੱਚ?
ਕਿਸੇ ਕਾਰਨ ਕਿਸੇ ਕੋਲੇ ਕੁਛ ਨਹੀਂ। ਜਦੋਂ ਭਗਵੰਤ ਮਾਨ ਦਾ ਕਾਰਨ ਦਾ ਹਜੇ ਨਹੀਂ ਲੱਭਿਆ, ਇਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਲੱਗਣਾ, ਮੈਨੂੰ ਤਾਂ ਲੱਗਦਾ। ਤਾਂ ਉਹ ਆ ਜਾਣਾ ਹੈ।
ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਇੱਕਦਮ ਕਿਸਾਨਾਂ ਨੂੰ ਜਿਹੜਾ ਹੈਗਾ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਬਦਲਣ ਵਾਸਤੇ?
ਵੇਖੋ, ਜੇ ਅਸੀਂ 19 ਮਾਰਚ ਵਾਲੀ ਗੱਲ ਨਾਲ ਜੋੜ ਕੇ, ਜਿਹੜੀ ਇਹ ਸਰਕਾਰ, ਪੰਜਾਬ ਸਰਕਾਰ ਇਹ ਕਹਿੰਦੀ ਸੀ ਵੀ ਸਾਡੇ ਨਾਲ ਇਸ਼ੂ ਹੈ, ਇਸ਼ੂ ਕੇਂਦਰ ਨਾਲ ਨੇ। ਅਸੀਂ ਤਾਂ ਕਿਸਾਨਾਂ ਦੀ ਬੇਨਤੀ ਕੇਂਦਰ ਸਰਕਾਰ ਕੋਲੇ ਕਰ ਚੁੱਕੇ ਸੀ ਵੀ ਮੰਗਾਂ ਇਹ ਮੰਨਣੀਆਂ ਚਾਹੀਦੀਆਂ ਨੇ। ਹੁਣ ਇਹ ਸਮਝ ਤੋਂ ਬਾਹਰ ਹੈ, ਸਾਡੀ ਮੀਟਿੰਗ ਕੇਂਦਰ ਨਾਲ ਸੀ, ਮੰਗਾਂ ਕੇਂਦਰ ਨਾਲ ਸੀਗੀਆਂ। ਹੁਣ ਉਹ ਮੀਟਿੰਗ ਦੇ ਵਿੱਚੋਂ ਸਾਨੂੰ ਗ੍ਰਿਫਤਾਰ ਕੇਂਦਰ ਕਰਦੀ, ਲੋਕਾਂ ਨੂੰ ਸਮਝ ਆਉਂਦੀ ਕਿ ਭਾਈ ਇਹਨਾਂ ਦੀ ਗੱਲਬਾਤ ਟੁੱਟ ਗਈ ਤੇ ਸਰਕਾਰ ਨੇ ਗ੍ਰਿਫਤਾਰ ਕਰ ਲਏ, ਜਾਂ ਉੱਥੇ ਮੋਰਚੇ ਤੇ ਹਰਿਆਣਾ ਫੋਰਸ ਜ਼ਬਰਦਸਤੀ ਕਰਦੀ, ਕੇਂਦਰ ਵੱਲੋਂ ਕੋਈ ਕੰਪਨੀਆਂ ਆਉਂਦੀਆਂ, ਉਹ ਸਖਤੀ ਕਰਦੀ। ਹੁਣ ਪੰਜਾਬ ਸਰਕਾਰ ਨੂੰ ਅੰਦਰੇ ਅੰਦਰ ਪਤਾ ਨਹੀਂ ਕੀ ਤਕਲੀਫ ਆਈ ਹੈ, ਪਤਾ ਹੀ ਨਹੀਂ ਲੱਗਿਆ। ਤਾਂ ਲੋਕ ਪੁੱਛ ਰਹੇ ਨੇ ਸਵਾਲ, ਇਹ ਤਾਂ ਸਾਡੀ ਸਮਝ ਤੋਂ ਬਾਹਰ ਹੈ। ਸਾਨੂੰ ਕਈਆਂ ਨੇ ਕਿਹਾ ਵੀ ਤੁਹਾਨੂੰ ਜੱਜਮੈਂਟ ਨਹੀਂ ਸੀਗੀ, ਬਈ ਜਦੋਂ ਤੁਸੀਂ ਮੀਟਿੰਗ ਦੇ ਵਿੱਚ ਗਏ ਹੋ ਵੀ ਇਹ ਕੁਛ ਐਡਾ ਵੱਡਾ ਹਮਲਾ ਕਰੂ। ਮੈਂ ਸਾਫ਼ ਕਰਦਾ ਅੱਜ ਵੀ ਆਪਣੇ ਮੀਡੀਆ ਤੇ ਵੀ ਜਦੋਂ ਪੰਜਾਬ ਸਰਕਾਰ ਦਾ ਕੋਈ ਰੋਲ ਹੀ ਨਹੀਂ ਸੀਗਾ, ਸ਼ੱਕ ਤਾਂ ਉਸ ਤੇ ਕਰਿਆ ਜਾ ਸਕਦਾ ਨਾ ਜਿਹੜੇ ਤੇ ਲੱਗਦਾ ਹੋਵੇ ਵੀ ਇੱਥੋਂ ਸ਼ੱਕ ਹੈ। ਜਦੋਂ ਇਹਨਾਂ ਦਾ ਰੋਲ ਹੀ ਨਹੀਂ ਸੀ ਕੋਈ, ਤਾਂ ਇਹ ਪਤਾ ਨਹੀਂ ਕਿਉਂ ਕਰਤਾ। ਇਹ ਮੈਨੂੰ ਤਾਂ ਸਾਫ਼-ਸਾਫ਼ ਇਹ ਲੱਗਿਆ ਸਾਨੂੰ ਜਿੰਨਾ ਕੁ ਅਸੀਂ ਵਿਚਾਰਿਆ। ਅਸਲ ਦੇ ਵਿੱਚ ਇਹਦੇ 25 ਤਰੀਕ ਨੂੰ ਅਸੀਂ ਲੁਧਿਆਣੇ ਬੈਠਾਂਗੇ, ਸਾਰੇ ਦੋਨੇ ਫੋਰਮ, ਉਹ ਸਾਰੀਆਂ ਚਰਚਾ ਤੇ ਕਰਾਂਗੇ। ਮੈਨੂੰ ਲੱਗਦਾ ਕਿ ਭਗਵੰਤ ਮਾਨ ਤੇ ਪ੍ਰੈਸ਼ਰ ਪਾ ਕੇ ਜਿਹੜਾ ਕੇਸਰੀਵਾਲ ਜੇ ਉਹ ਦਿੱਲੀ ਦੇ ਵਿੱਚ ਇਹਨਾਂ ਨੇ ਘਪਲੇ ਕੀਤੇ, ਉਹ ਤੋਂ ਬਚਾਉਣ ਦੀ ਖਾਤਰ ਸਾਰਾ ਖੇਡ ਖੇਡੀ ਗਈ ਹੈ ਲੋਕਾਂ ਦੇ ਸਾਹਮਣੇ।
ਪਹਿਲੀ ਵਾਰ ਹੋਇਆ ਤੁਸੀਂ ਪ੍ਰੈਸ ਕਾਨਫਰੰਸ ਕਰਨ ਆਏ, ਇੰਨੀ ਫੋਰਸ ਲਾਈ ਗਈ ਹੈ ਜੀ।
ਨਹੀਂ, ਫੋਰਸ ਤਾਂ ਚਲੋ ਆਪਦੀ ਲੱਗ ਜਾਂਦੀ ਆ, ਸਾਡੇ ਵੀ ਬੰਦੇ ਜ਼ਿਆਦੇ ਆਏ ਆ, ਇਹਨਾਂ ਨੂੰ ਲੱਗਦਾ ਵੀ ਕੋਈ ਮੀਟਿੰਗ ਵਗੈਰਾ, ਉਹ ਮਿਲਣ ਆਏ ਨੇ ਸਾਰੇ। ਅਸਲ ਦੇ ਡੱਲੇਵਾਲ ਸਾਹਿਬ ਪਹਿਲੀ ਵਾਰ ਆਏ ਨੇ।
ਅੱਜ ਏਜੰਡਾ ਕੀ ਸੀਗਾ ਜੀ?
ਏਜੰਡਾ ਸਾਡਾ ਜਿਹੜਾ ਨਸ਼ਿਆਂ ਦੇ ਸੰਬੰਧ 'ਚ, ਉਹ ਤੇ ਪ੍ਰਧਾਨ ਜੀ ਨੇ ਪੀਸੀ ਕਰਨੀ ਹੈ ਕਿ ਜਿਹੜਾ ਪੰਜਾਬ ਸਰਕਾਰ ਦੀ ਮੁਹਿੰਮ ਛੇੜੀ ਹੋਈ ਹੈ ਕਿ ਅਸੀਂ ਨਸ਼ੇ, ਨਹੀਂ ਨਹੀਂ, ਟਿੱਪਣੀ ਨਹੀਂ, ਸਾਡੇ ਤਾਂ ਜਿਹੜੀਆਂ ਪਿੰਡਾਂ ਦੇ ਵਿੱਚ ਕਮੇਟੀ, ਉਹ ਸਾਰੀ ਗੱਲ ਆਪਾਂ ਥੋੜ੍ਹੇ ਸਮੇਂ ਦੇ ਵਿੱਚ ਹੀ ਤੁਹਾਡੇ ਨਾਲ ਨਸ਼ੇ ਦੇ ਮੁੱਦੇ ਤੇ ਆਪਾਂ ਪੀਸੀ ਕਰਨੀ ਹੈ, ਉਹ ਤੇ ਸਾਰੀ ਗੱਲ।
ਅੱਛਾ, ਉਹ ਤੇ ਟਿੱਪਣੀ ਕਰਨੀ ਸੀ ਕਿਸੇ ਤਰ੍ਹਾਂ? ਠੀਕ ਹੈ, ਠੀਕ ਹੈ, ਠੀਕ ਹੈ।
ਆਪਾਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਉਪਰਾਲਾ ਕੀਤਾ, ਮੇਨਲੀ ਗੱਲ ਇਹ ਹੈ, ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਸਰਕਾਰ ਤੱਕ ਔਰ ਹਰ ਇੱਕ ਦੇਸ਼ ਵਾਸੀ ਤੱਕ ਇਹ ਗੱਲ ਲਿਜਾਣੀ ਚਾਹੁੰਦੇ ਹਾਂ ਕਿ ਜਿਸ ਵੇਲੇ ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਸਰਕਾਰ ਬਣੀ ਔਰ ਇਹਨਾਂ ਨੇ ਕੁਝ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰਨ ਦੀ ਲੋਕਾਂ ਦੇ ਨਾਲ ਇੱਕ ਕਮਿਟਮੈਂਟ ਕੀਤੀ, ਲੋਕਾਂ ਨੇ ਵੋਟਾਂ ਪਾਈਆਂ। ਉਹਦੇ 'ਚੋਂ ਇੱਕ ਇਹਨਾਂ ਨੇ ਉਪਰਾਲਾ ਸ਼ੁਰੂ ਕੀਤਾ, ਪਿੰਡਾਂ ਦੇ ਵਿੱਚ ਪੁਲਿਸ ਨੇ ਸੈਮੀਨਾਰ ਕਰ ਕਰਕੇ ਗੁਰਦੁਆਰਿਆਂ 'ਚ ਗਏ, ਸੈਮੀਨਾਰ ਕੀਤੇ, ਲੋਕਾਂ ਦੇ ਇਕੱਠ ਕੀਤੇ, ਉਹਨਾਂ ਨੂੰ ਕਿਹਾ ਕਿ ਵੀ ਸਾਡਾ ਸਹਿਯੋਗ ਦਿਓ ਨਸ਼ੇ ਨੂੰ ਖਤਮ ਕਰਨ ਦੇ ਵਿੱਚ। ਤੇ ਲੋਕਾਂ ਨੇ ਇਹਨਾਂ ਦੀ ਇਸ ਗੱਲ ਦਾ ਵਿਸ਼ਵਾਸ ਕਰਕੇ ਇਹਨਾਂ ਨੇ ਕਿਹਾ ਕਮੇਟੀਆਂ ਬਣਾਓ ਪਿੰਡਾਂ ਦੇ ਵਿੱਚ, ਲੋਕਾਂ ਨੇ ਕਮੇਟੀਆਂ ਬਣਾਈਆਂ। ਆ ਜਿਹੜਾ ਮੇਰੇ ਕੋਲੇ ਜਾਣਕਾਰੀ ਆ, ਜਿਸ ਟੌਪਿਕ ਦੇ ਉੱਤੇ ਅੱਜ ਮੈਂ ਇਸ ਪਾਰਟੀਕੂਲਰ ਜਿਸ ਇਸ਼ੂ ਤੇ ਗੱਲ ਕਰਨੀ ਚਾਹੁੰਦਾ, ਪਿੰਡ ਭੂੰਦੜ, ਮੰਡੀ ਕਲਾਂ, ਇੱਥੇ ਚਾਰ ਚੁਫੇਰੇ ਦਾਲੇ ਪਦਾਲੇ ਪਿੰਡਾਂ ਦੇ ਵਿੱਚ ਇੱਕੋ ਦਿਨ 'ਚ ਕਮੇਟੀਆਂ ਬਣੀਆਂ ਤੇ ਰਾਹੁਲ ਭਾਰਦਵਾਜ ਉਸ ਸਮੇਂ ਦੇ ਡੀਐਸਪੀ ਨੇ, ਜਿਨ੍ਹਾਂ ਨੇ ਜਾ ਕੇ ਸੈਮੀਨਾਰ ਕਰ ਕਰਕੇ ਲੋਕਾਂ ਨੂੰ ਕਿਹਾ ਵੀ ਤੁਸੀਂ ਕਮੇਟੀਆਂ ਬਣਾਓ, ਸਾਡਾ ਸਹਿਯੋਗ ਕਰੋ, ਆਪਾਂ ਨਸ਼ਾ ਰੋਕੀਏ। ਹੁਣ ਜਦੋਂ ਕਮੇਟੀਆਂ ਬਣ ਗਈਆਂ ਤਾਂ ਫਿਰ ਕਮੇਟੀ ਦਾ ਕੰਮ ਤਾਂ ਇਹੀ ਹੈ ਨਾ ਕਿ ਤੁਹਾਨੂੰ ਇਨਫੋਰਮੇਸ਼ਨ ਦੇਣੀ, ਤੇ ਤੁਹਾਨੂੰ ਇਨਫੋਰਮੇਸ਼ਨ ਕਮੇਟੀਆਂ ਦਿੰਦੀਆਂ ਰਹੀਆਂ। ਤੇ ਜਦੋਂ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ ਤਾਂ ਤੁਸੀਂ ਉਹਨਾਂ ਨੂੰ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਉਹਨਾਂ ਲੋਕਾਂ ਨੂੰ ਖੁੱਲ੍ਹੇ ਛੱਡਿਆ, ਜਿਹਦੇ ਚੋਂ ਵੱਧਦੀ ਵੱਧਦੀ ਗੱਲ ਇੱਥੋਂ ਤੱਕ ਗਈ ਵੀ ਤੁਸੀਂ ਸਾਡਾ ਕੀ ਕਰ ਲਿਆ, ਹੁਣ ਕੀ ਕਰ ਲਓਗੇ। ਔਰ ਅਖੀਰ ਨੂੰ ਲੋਕਾਂ ਨੂੰ ਉਹਨਾਂ ਨੇ ਟਾਰਗੇਟ ਕਰਨਾ ਸ਼ੁਰੂ ਕੀਤਾ ਨਸ਼ਾ ਤਸਕਰਾਂ ਨੇ। ਕੋਈ ਮੈਂ ਨਹੀਂ ਕਹਿ ਰਿਹਾ, ਤੁਹਾਨੂੰ ਸਾਰਿਆਂ ਨੂੰ ਮੇਰੇ ਨਾਲੋਂ ਵੱਧ ਪਤਾ ਹੈ।
ਜਿਹੜੇ ਬੰਦੇ ਨੇ, ਕਮੇਟੀ ਨੇ ਨਸ਼ਾ ਤਸਕਰਾਂ ਦੇ ਖਿਲਾਫ ਮਾੜਾ ਜਿਹਾ ਵੀ ਉਪਰਾਲਾ ਕੀਤਾ, ਉਹਨਾਂ ਦੀਆਂ ਲੱਤਾਂ ਵੀ ਤੋੜੀਆਂ, ਉਹਨਾਂ ਦੇ ਸਿਰ ਵੀ ਪਾੜੇ, ਉਹਨਾਂ ਨਾਲ ਬਹੁਤ ਕੁਝ ਹੋਇਆ। ਔਰ ਉਹਨਾਂ ਨੂੰ ਮੈਂ ਤਾਂ ਇੱਕ ਸਿੱਧਾ ਸਿੱਧਾ ਕਹੂੰਗਾ ਕਿ ਸਾਡੇ ਪ੍ਰਸ਼ਾਸਨ, ਸਾਡੀ ਗਵਰਨਮੈਂਟ ਦੀ ਸਰਪ੍ਰਸਤੀ ਰਹੀ। ਕਿਉਂ ਮੈਂ ਕਹਿ ਰਿਹਾ ਸਰਪ੍ਰਸਤੀ ਰਹੀ? ਲੜਾਈਆਂ ਹੋਈਆਂ, ਬਹੁਤ ਥਾਵਾਂ ਤੇ ਹੋਈਆਂ, ਜਿਹਦੇ ਵਿੱਚੋਂ ਇੱਥੇ ਵੀ ਇੱਕ ਤਰ੍ਹਾਂ ਦਾ ਝਗੜਾ ਹੋਇਆ। ਆ ਜਿਹੜੇ ਤਸਕਰ ਦੇ ਖਿਲਾਫ ਆਪਾਂ ਗੱਲ ਕਰ ਰਹੇ, ਕੀ ਨਾਂ ਉਸ ਮੁੰਡੇ ਦਾ? ਕਿੰਦਾ, ਕਿੰਦਰ, ਕਿੰਦਰ ਨਾਂ ਹੈ। ਉਸ ਬੰਦੇ ਦੇ ਖਿਲਾਫ ਇਹਨਾਂ ਲੋਕਾਂ ਨੇ ਜਾ ਕੇ ਦਰਖਾਸਤਾਂ ਦਿੱਤੀਆਂ, ਦੱਸਿਆ ਕਿ ਭਾਈ ਆਹ ਕੰਮ ਕਰ ਰਿਹਾ ਹੈ। ਉਹਦੇ ਖਿਲਾਫ 6 ਮੁਕੱਦਮੇ ਦਰਜ ਨੇ, ਜਿਹਦੇ ਖਿਲਾਫ 6 ਮੁਕੱਦਮੇ ਦਰਜ ਹੈ। ਔਰ ਉਹ ਬੰਦੇ ਨੇ ਇਹਨਾਂ ਨੂੰ ਚੈਲੰਜ ਕੀਤਾ ਔਰ ਇਹਨਾਂ ਨੇ ਮੰਡੀ ਦੇ ਵਿੱਚ ਮਗਰ ਗਿਆ ਰਾਮਪੁਰੇ, ਮੁੰਡੇ ਨੂੰ ਘੇਰਿਆ। ਘੇਰਨ ਤੋਂ ਬਾਅਦ ਉੱਥੇ ਉਹਨੇ ਟੈਲੀਫੋਨ ਕਰਕੇ ਦੂਜੀ ਕਮੇਟੀਆਂ ਨੂੰ ਸੱਦਿਆ ਵੀ ਭਾਈ ਤੁਸੀਂ ਮੇਰੀ ਜਾਨ ਛੁਡਾਓ, ਮੈਨੂੰ ਤਾਂ ਬੰਦੇ ਨੇ ਇੱਥੇ ਆ ਘੇਰਿਆ। ਲੋਕ ਗਏ, ਹੋਰ ਲੋਕ ਆਂਢ ਗੁਆਂਢ ਪਾਸਿਆਂ ਵਾਲੇ ਜਦੋਂ ਰੌਲਾ ਪਿਆ ਉੱਥੇ ਪਹੁੰਚ ਗਏ, ਲੜਾਈ ਹੋਈ, ਝਗੜਾ ਹੋ ਗਿਆ। ਹੁਣ ਉਸ ਮਾਮਲੇ ਦੇ ਵਿੱਚ ਕੀ ਸਾਡੀ ਪੰਜਾਬ ਪੁਲਿਸ ਜਾਂ ਪੰਜਾਬ ਗਵਰਨਮੈਂਟ ਦਾ ਕੀ ਰੋਲ ਹੈ? ਬਣਦਾ ਤਾਂ ਇਹ ਹੈ ਕਿ ਜਿਹੜਾ ਬੰਦਾ ਹੰਕਾਰ ਕੇ ਮਗਰ ਜਾਂਦਾ ਉੱਥੇ ਬੰਦਿਆਂ ਦੇ ਸੱਟਾਂ ਮਾਰਨਾ, ਬੰਦਿਆਂ ਨੂੰ ਘੇਰਦਾ, ਉਹਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ। ਔਰ ਉਲਟਾ ਚੱਕ ਕੇ ਮੁਕੱਦਮੇ ਮਤਲਬ ਕਿਸਾਨਾਂ ਦੇ ਉੱਤੇ, ਸਾਡੇ ਕਮੇਟੀ ਵਾਲੇ ਮੁੰਡਿਆਂ ਦੇ ਉੱਤੇ ਮੁਕੱਦਮੇ ਦਰਜ ਹੋਏ ਨੇ। ਔਰ ਅੱਜ ਦੇ ਇਸ ਤੁਹਾਡੀ ਪ੍ਰੈਸ ਕਾਨਫਰੰਸ ਦੇ ਮਾਧਿਅਮ ਤੋਂ ਅਸੀਂ ਪੰਜਾਬ ਸਰਕਾਰ ਨੂੰ ਔਰ ਬਠਿੰਡੇ ਦੇ ਪ੍ਰਸ਼ਾਸਨ ਨੂੰ, ਹੁਣੇ ਮੇਰੀ ਇੱਥੇ ਤੁਹਾਡੇ ਜਿਹੜੇ ਡੀਆਈਜੀ ਆਏ ਨੇ ਹਰਜੀਤ ਸਿੰਘ, ਹੁਣੇ ਮੇਰੀ ਉਹਨਾਂ ਨਾਲ ਟੈਲੀਫੋਨ ਤੇ ਗੱਲ ਵੀ ਹੋਈ ਹੈ ਕਿ ਬਈ ਇਹ ਤਾਂ ਬਹੁਤ ਮਤਲਬ ਗਲਤ ਉਹਨਾਂ ਨੇ ਭੇਜ ਰਹੇ ਨੇ ਮੇਰੇ ਕੋਲੇ ਇੱਥੇ ਕੋਈ ਅਧਿਕਾਰੀ ਆਪਦਾ, ਉਹਨਾਂ ਨੂੰ ਅਸੀਂ ਇੱਥੇ ਮੰਗ ਪੱਤਰ ਵੀ ਦੇਵਾਂਗੇ। ਉਹਨਾਂ ਦੇ ਨਾਂ ਹੀ ਅਸੀਂ ਚਿੱਠੀ ਲਿਖੀ ਹੈ ਕਿ ਤੁਰੰਤ ਇਹਨਾਂ ਬੰਦਿਆਂ ਦੇ ਪਰਚੇ ਰੱਦ ਕੀਤੇ ਜਾਣ ਔਰ ਉਹ ਜਿਹੜੇ ਬੰਦਿਆਂ ਦੇ 6-6 ਮੁਕੱਦਮੇ ਪਹਿਲਾਂ ਆਲਰੇਡੀ ਚੱਲ ਰਹੇ ਨੇ, ਇਹ ਰਜਿਸਟਰਡ ਨੇ ਉਹਨਾਂ ਦੇ ਉੱਤੇ, ਔਰ ਉਹਨਾਂ ਬੰਦਿਆਂ ਨੂੰ ਤੁਸੀਂ ਖੁੱਲ੍ਹੇ ਛੱਡਿਆ ਹੋਇਆ ਹੈ। ਸੋ ਇਹ ਜਿਹੜੀ ਧੱਕੇਸ਼ਾਹੀ ਹੈ, ਇਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਅਗਰ ਇਸੇ ਤਰ੍ਹਾਂ ਰਹੇਗਾ ਤਾਂ ਸਾਨੂੰ ਇਹਨਾਂ ਨੌਜਵਾਨਾਂ ਦੇ ਉੱਤੇ ਜਿਹੜੀ ਕਮੇਟੀਆਂ ਬਣਾ ਕੇ ਸਰਕਾਰ ਨੇ ਸਾਡੇ ਨੌਜਵਾਨ ਫਸਾਏ ਨੇ ਔਰ ਉਹਨਾਂ ਨੂੰ ਅਸੀਂ ਜੇਲ੍ਹਾਂ ਦੇ ਵਿੱਚ ਬਿਲਕੁਲ ਨਹੀਂ ਜਾਣ ਦਿਆਂਗੇ। ਧੱਕੇਸ਼ਾਹੀ ਕਿਸੇ ਕਿਸਮ ਦੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਦੇ ਨਾਲ ਖੜ੍ਹੇ ਹਾਂ ਔਰ ਖੜਾਂਗੇ। ਔਰ ਸਰਕਾਰ ਨੂੰ ਸਾਡੀ ਚੇਤਾਵਨੀ ਹੈ ਕਿ ਸਰਕਾਰ ਅਜਿਹੀ ਧੱਕੇਸ਼ਾਹੀ ਕਰਨੀ ਬੰਦ ਕਰੇ ਔਰ ਤੁਰੰਤ ਇਨਕੁਆਇਰੀ ਕਰਕੇ ਉਹਨਾਂ ਨੂੰ ਪਰਚਿਆਂ ਨੂੰ ਖਾਰਜ ਕਰੇ। ਸਵਾਲ ਇੱਥੋਂ ਤੱਕ ਮੈਨੂੰ ਮੁੰਡਿਆਂ ਨੇ ਦੱਸਿਆ ਹੈ ਕਿ ਬਹੁਤ ਸਾਰੇ ਬੰਦਿਆਂ ਦੀਆਂ ਤਾਂ ਲੋਕੇਸ਼ਨਾਂ ਹੀ ਕਿਤੇ ਹੋਰ ਫਿਰਦੀਆਂ ਨੇ, ਜਿਹਦੀ ਲੋਕੇਸ਼ਨ ਹੀ ਨਹੀਂ ਜਿੱਥੇ ਝਗੜਾ ਹੋਇਆ ਹੈ, ਉਹ ਵੀ ਮੁਕੱਦਮੇ 'ਚ ਪਾ ਰੱਖੇ ਨੇ। ਤਾਂ ਫਿਰ ਇਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਨਹੀਂ, ਮੈਂ ਮੈਮੋਰੰਡਮ ਤੱਕ ਜੇ ਸੀਮਿਤ ਹੋਣਾ ਹੁੰਦਾ, ਅਸੀਂ ਪ੍ਰੈਸ ਕਾਨਫਰੰਸ ਨਾ ਕਰਦੇ। ਮੈਮੋਰੰਡਮ ਦੇਣ ਤੋਂ ਮਤਲਬ ਇਹ ਹੈ ਕਿ ਇਹ ਇੱਥੇ ਅਫਸਰ ਨਵਾਂ ਆਇਆ ਹੈ। ਨਵੇਂ ਆਏ ਅਫਸਰ ਨੂੰ ਦੇ ਨਾਲ ਸਿੱਧੀ ਲੜਾਈ ਸ਼ੁਰੂ ਕਰਨ ਤੋਂ ਪਹਿਲਾਂ ਸਾਡੀ ਸਮਝ ਇਹ ਹੈ ਕਿ ਇੱਕ ਵਾਰੀ ਉਹਦੇ ਧਿਆਨ 'ਚ ਲਿਆਓ ਕਿ ਭਾਈ ਆਹ ਸਾਰਾ ਤੇਰਾ ਅਫਸਰਸ਼ਾਹੀ ਗਲਤ ਹੋ ਰਿਹਾ ਹੈ। ਅਗਰ ਇਹ ਗਲਤ ਹੁੰਦਾ ਹੀ ਰਹੇਗਾ ਤਾਂ ਬਿਲਕੁਲ ਵੱਡੀ ਲੜਾਈ ਲੜਾਂਗੇ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜਿਹੜੇ
ਪਿੰਡਾਂ ਦੇ ਵਿੱਚ
ਮੈਨੂੰ ਲੱਗਦਾ ਇੱਕ ਵੀ ਪਿੰਡ ਇਹੋ ਜਿਹਾ ਨਹੀਂ ਹੋਣਾ ਜਿੱਥੇ ਪ੍ਰੋਬਲਮ ਨਹੀਂ ਆਈ। ਜਿੱਥੇ ਤਾਂ ਨਸ਼ਾ ਵਿਰੋਧੀ ਕਮੇਟੀਆਂ ਨੇ ਗੋਡੇ ਟੇਕ ਤੇ, ਉੱਥੇ ਤਾਂ ਸ਼ਾਂਤ ਹੈ। ਜਿੱਥੇ ਕਿਤੇ ਮੁੰਡਿਆਂ ਨੇ ਸਿਰ ਚੱਕਿਆ ਵੀ ਅਸੀਂ, ਸਾਡੇ ਨਾਲ ਪੁਲਿਸ ਖੜੀ ਆ, ਸਾਡੇ ਨਾਲ ਗੌਰਮੈਂਟ ਖੜੀ ਆ, ਅਸੀਂ ਇਹਨੂੰ ਰੋਕਣਾ ਹੈ, ਅਸੀਂ ਆਪਦੇ ਪਿੰਡ 'ਚ ਗੰਦ ਨਹੀਂ ਪੈਣ ਦੇਣਾ, ਉੱਥੇ ਲੜਾਈਆਂ ਹੋਈਆਂ। ਤੇ ਜਿੱਥੇ ਲੜਾਈਆਂ ਹੋਈਆਂ, ਪਰਚਾ ਹਮੇਸ਼ਾ ਦਰਜ ਰੋਕਣ ਵਾਲਿਆਂ ਤੇ ਹੋਇਆ। ਆਪਾਂ ਦੇਖਿਆ ਆ ਝੋਟੇ ਦੇ ਨਾਲ ਕੀ ਹੋ ਕੇ ਹਟਿਆ, ਨਸ਼ਾ ਹੀ ਰੋਕਦਾ ਸੀ, ਆਪਣੀ ਅੱਖਾਂ ਦੇ ਸਾਹਮਣੇ ਹੋਇਆ ਸਾਰਾ ਕੁਝ। ਸੋ ਇਹ ਧੱਕੇਸ਼ਾਹੀ ਦੇ ਖਿਲਾਫ ਸਾਨੂੰ ਮਤਲਬ ਆਪਾਂ ਨੂੰ ਸਾਰਿਆਂ ਨੂੰ ਮਿਲ ਜੁਲ ਕੇ, ਇਕੱਲਾ ਸਾਨੂੰ ਨਹੀਂ, ਆਪਾਂ ਨੂੰ ਵੀ ਸਾਰਿਆਂ ਨੂੰ ਮਿਲ ਜੁਲ ਕੇ ਇਹਦੇ ਖਿਲਾਫ ਹਮਲਾ ਕਰਨਾ ਮਾਰਨਾ ਪੈਣਾ, ਤਾਂ ਹੀ ਜਾ ਕੇ ਰੁਕ ਸਕੇ।